ਮੇਰਾ ਮਤਲਬ ਹੈ ਕਿ ਮੈਂ ਕੋਈ ਵੀ ਗੈਰ ਕਾਨੂੰਨੀ ਗੱਲ ਨਹੀਂ ਕੀਤੀ ਹੈਗੀ ਤੇ ਮੈਂ ਤੁਹਾਡਾ ਮੈਂਬਰ ਪਾਰਲੀਮੈਂਟ ਹੈ ਇਲੈਕਟਡ ਸੰਗਰੂਰ ਤੋਂ, ਤੇ ਮੈਨੂੰ ਤਾਂ ਪਾਰਲੀਮੈਂਟ ਦੇ ਵਿੱਚ ਨਹੀਂ ਗੱਲ ਕਰਨ ਦਿੰਦਾ ਸਪੀਕਰ। ਤੇ ਜੇ ਮੈਂ ਇਹ ਕੋਈ ਐਕਸ਼ਨ ਲੈਣਾ ਚਾਹਾਂ ਲੋਕਾਂ ਦੀ ਭਲਾਈ ਦੇ ਲਈ, ਜਿਹੜੇ ਜਿਹੜੇ ਚੀਜ਼ਾਂ ਮੈਂ ਤੁਹਾਨੂੰ ਲਿਖਾਈਆਂ ਕਿ ਕੀ ਦਰਦ ਹੈ ਸਾਨੂੰ, ਜੇ ਉਹਨਾਂ ਨੂੰ ਮੈਂ ਐਡਰੈਸ ਕਰਾਉਣਾ ਚਾਹੁੰਦਾ ਪੰਜਾਬ ਗਵਰਨਮੈਂਟ ਤੋਂ ਤੇ ਸੈਂਟਰਲ ਗਵਰਨਮੈਂਟ ਤੋਂ, ਸਾਡੀ ਗੱਲ ਸੁਣੀ ਨਹੀਂ ਜਾਂਦੀ। ਦਿਨ ਬ ਦਿਨ ਸਿੱਖਾਂ ਦੇ ਤੇ ਪੰਜਾਬੀਆਂ ਦੇ ਮਸਲੇ ਵੱਧਦੇ ਜਾ ਰਹੇ ਹੈ। ਤੇ ਅੱਜ ਵੀ ਤੁਸੀਂ ਦੱਸੋ, ਮੈਨੂੰ ਕੋਈ ਨੋਟਿਸ ਨਹੀਂ ਦਿੱਤਾ, ਕੋਈ ਐਫ ਆਈ ਆਰ ਨਹੀਂ ਹੈ, ਬਸ ਪੁਲਿਸ ਨੇ ਘੇਰਾ ਦੇ ਪਾਤਾ ਕਿ ਇਹ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਤਾਂ ਬਿਲਕੁਲ ਨਜਾਇਜ਼ ਗੱਲ ਹੈ।
ਤੁਸੀਂ ਸਰ ਇਸ ਮੁੱਦੇ ਨੂੰ ਲੈ ਕੇ ਕੰਪਲੇਂਟ ਵੀ ਕੀਤੀ ਸੀ, ਹੈ ਨਾ?
ਹਾਂ, ਮੈਂ ਕੰਪਲੇਂਟ ਵੀ ਕੀਤੀ, ਉਹ ਉਹਦੀ ਇਹ ਜਾਂਚ ਕੀਤੀ ਇਹ ਨੇ ਹੋਊਗਾ ਜਿਹੜਾ ਮੈਨੂੰ ਅਜੇ ਤੱਕ ਪਤਾ ਨਹੀਂ ਕੀ ਹੈ, ਪਰ ਮੈਂ ਪਾਰਲੀਮੈਂਟ ਕੋਲੇ ਅੱਜ ਫੇਰ ਤੁਹਾਡੇ ਰਾਹੀਂ ਕੰਪਲੇਂਟ ਕਰ ਕਿ ਜਦੋਂ ਵੀ ਅਸੀਂ ਲੋਕਾਂ ਦੇ ਹਿੱਤ ਦੇ ਵਿੱਚ ਕੁਝ ਕਰਨਾ ਚਾਹੁੰਦੇ, ਵਾਰਸ ਪੰਜਾਬ ਦੇ ਸਾਰੇ, ਜਿਵੇਂ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਤਿਹਾੜ ਜੇਲ੍ਹ ਦੇ ਵਿੱਚ ਹੈਗੇ ਹੈ ਬੱਤੀ ਬੱਤੀ ਸਾਲਾਂ ਤੋਂ, ਇਹ ਰਿਹਾ ਕਰਾਉਣੇ ਕਿਉਂ ਕਰਕੇ ਕਟਰ ਤੋਂ ਮੋਦੀ ਸਾਹਿਬ ਨੇ ਅੱਠ ਹਿੰਦੁਸਤਾਨੀ ਬੰਦੇ ਮੌਤ ਦੀ ਸਜ਼ਾ ਤੋਂ ਛੁਡਾਏ ਆ, ਅਸੀਂ ਉਹਦੀ ਹਾਮੀ ਭਰਦੇ ਹਾਂ, ਬਹੁਤ ਅੱਛੀ ਗੱਲ ਕੀਤੀ ਹੈ।
ਤਾਂ ਉਹਦਾ ਕੀ ਜਵਾਬ ਆਇਆ ਹੁਣ ਤੱਕ?
ਪਰ ਮੇਰਾ ਮਤਲਬ ਤੁਸੀਂ ਆਪਣੇ ਥੱਲੇ ਤਾਂ ਦੇਖੋ, ਅੱਖ ਮਾਰੋ ਕਿ ਇੱਥੇ ਬੱਤੀ ਬੱਤੀ ਸਾਲਾਂ ਦੇ ਸਿੱਖ ਬੈਠੇ ਆ, ਰਾਜੋ ਮਾਜਰੇ ਨੂੰ ਰੱਜ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ, ਭੁੱਲਰ ਨੂੰ ਅਜੇ ਤੱਕ ਛੱਡਿਆ ਨਹੀਂ ਗਿਆ। ਕਈ ਸਿੱਖ ਕੈਦੀ ਬੱਤੀ ਬੱਤੀ ਸਾਲਾਂ ਤੋਂ ਬੈਠੇ, ਉਹਨਾਂ ਦਾ ਕੀ ਕਰਨਾ ਤੁਸੀਂ? ਇਹ ਗੱਲ ਵੱਧਦੀ ਜਾਂਦੀ ਹੈ। ਰੋਜ਼ ਪ੍ਰੋਟੈਸਟ ਅਮਰੀਕਾ 'ਚ ਹੋਣ ਲੱਗ ਪਏ ਹੈ, ਕੈਨੇਡਾ 'ਚ ਹੋਣ ਲੱਗ ਪਏ ਹੈ, ਫਿਰ ਵਲਾਇਤ ਦੇ ਵਿੱਚ ਹੋਣ ਲੱਗ ਪਏ ਹੈ, ਤੁਹਾਡੀਆਂ ਐਮਬਸੀਆਂ ਨੂੰ ਸਿੱਖ ਘੇਰਨ ਲੱਗ ਪਏ ਹੈ। ਤਾਂ ਮੇਰਾ ਮਤਲਬ ਇਹਦਾ ਕੋਈ ਮਤਲਬ ਤਾਂ ਹੋਊਗਾ। ਠੀਕ ਹੈ, ਤੁਸੀਂ ਕਹਿੰਦੇ ਹੋ ਤਿੰਨ ਸੌ ਸੱਤਰ ਸੀਟਾਂ ਸਾਡੀਆਂ ਆਉਣਗੀਆਂ, ਤੁਹਾਡੀਆਂ ਬੇਸ਼ੱਕ ਸਾਰੀਆਂ ਪੰਜ ਸੌ ਤਰਤਾਲੀ ਸੀਟਾਂ ਆ ਜਾਣ, ਅਸੀਂ ਉਹਦੀ ਢੂਈ ਨਹੀਂ ਮਾਰਦੇ। ਸਾਨੂੰ ਕੀ ਫਾਇਦਾ ਹੈਗਾ ਸਿੱਖਾਂ ਨੂੰ, ਜਿਹੜੇ ਅਸੀਂ ਇੱਥੋਂ ਦੇ ਸਿਟੀਜ਼ਨਸ ਹੈ, ਸਾਨੂੰ ਕੀ ਫਾਇਦਾ ਹੋਊਗਾ ਤੁਹਾਡੀਆਂ ਇੰਨੀਆਂ ਸੀਟਾਂ ਜਿੱਤੀਆਂ ਨੂੰ? ਇਹ ਤਾਂ ਇਹ ਹੁਣ ਇਲੈਕਸ਼ਨ ਕਮਿਸ਼ਨ ਨੇ ਕਹਿਤਾ ਕਿ ਜੀ ਕੋਈ ਧਰਮ ਦੀ ਗੱਲ ਨਹੀਂ ਕਰਨੀ, ਕੋਈ ਕਾਸਟ ਦੀ ਗੱਲ ਨਹੀਂ ਕਰਨੀ। ਮੋਦੀ ਸਾਹਿਬ ਨੇ ਤਾਂ ਰਾਮ ਮੰਦਿਰ ਉਸਾਰ ਦਿੱਤਾ ਸਾਰਾ ਕੁਛ। ਹੁਣ ਉਦੋਂ ਬਾਅਦ ਅੰਗਰੇਜ਼ੀ ਦੀ ਕਹਾਵਤ ਹੈ, when all the horses are bolted, they have shut the stables, ਕਿ ਇਹ ਜਿਹੜੇ ਤਬੇਲਿਆਂ ਨੂੰ ਬੰਦ ਕਰਤਾ ਜਦੋਂ ਘੋੜੇ ਸਾਰੇ ਬਾਹਰ ਨੱਸ ਗਏ। ਹੁਣ ਇਲੈਕਸ਼ਨ ਕਮਿਸ਼ਨ ਕੀ ਕਰੂਗਾ ਮੋਦੀ ਸਾਹਿਬ ਦੇ? ਉਹ ਕਹਿੰਦਾ ਕਿ ਤੁਸੀਂ ਕੋਈ ਵੀ ਧਾਰਮਿਕ ਗੱਲ ਹੀ ਨਹੀਂ ਕਰਨੀ, ਪਰ ਮੋਦੀ ਸਾਹਿਬ ਨੇ ਤਾਂ ਸਾਰਾ ਹਿੰਦੂਤਵਾ ਫੈਲਾਤਾ ਇਹ ਮੰਦਰ ਦੇ ਕਰਕੇ, ਮੁਸਲਮਾਨਾਂ ਦੀ ਮਸਜਿਦ ਢਾਹ ਕੇ।